ਅੱਜ ਸਰਹਿੰਦ ਵਿੱਚ ਸਥਿਤ ਭਗਤ ਸਧਨਾ ਦੀ ਯਾਦ ਰੂਪੀ ਮਸੀਤ ਦੀ ਗੱਲ ਕਰਦੇ ਹਾਂ। ਭਗਤ ਸਧਨਾ ਜੀ ਨੂੰ ਸਧਨਾ ਕਸਾਈ ਕਰਕੇ ਵੀ ਜਾਣਿਆ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਇਹਨਾਂ ਦੀ ਬਾਣੀ ਦਰਜ ਹੋਣ ਕਰਕੇ ਇਹਨਾਂ ਨੂੰ ਭਗਤ ਸਧਨਾ ਕਰਕੇ ਯਾਦ ਕੀਤਾ ਜਾਂਦਾ ਹੈ। ਸਰਹੰਦ ਦੇ ਬਾਜ਼ਾਰ ਤੋਂ ਬਾਹਰ ਰੇਲਵੇ ਫਾਟਕਾਂ ਦੇ ਪਾਸ ਇਹ ਮਸੀਤ ਰੂਪੀ ਯਾਦਗਾਰ ਬਣੀ ਹੋਈ ਹੈ। ਆਓ ਸਵਰਨ ਸਿੰਘ ਜੀ ਢੰਗਰਾਲੀ ਤੋਂ ਭਗਤ ਸਧਨਾ ਜੀ ਬਾਰੇ ਜਾਣਕਾਰੀ ਲੈਂਦੇ ਹਾਂ।
ਇਹ ਜਿਹੜੀ ਮਸਜਿਦ ਹੈ, ਇਹ ਸਰਹੰਦ ਦੀ ਧਰਤੀ ਉੱਤੇ ਸਥਿਤ ਹੈ। ਇਹ ਭਗਤ ਸਧਨਾ ਜੀ ਦੀ ਯਾਦ ਦੇ ਵਿੱਚ ਬਣੀ ਹੋਈ ਹੈ ਤੇ ਭਗਤ ਸਧਨਾ ਜੀ ਉਹਨਾਂ ਸ਼੍ਰੋਮਣੀ ਭਗਤਾਂ ਦੇ ਵਿੱਚੋਂ ਇੱਕ ਭਗਤ ਨੇ, ਜਿਨ੍ਹਾਂ ਪੰਦਰਾਂ ਭਗਤਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਦਰਜ ਕੀਤੀ ਹੈ। ਬਹੁਤ ਹੀ ਹੈਰਾਨੀਜਨਕ ਤੱਥ ਸਾਹਮਣੇ ਆਉਂਦੇ ਹੈ ਵੀ ਭਗਤ ਸਧਨਾ ਜੀ ਦੇ ਬਾਰੇ ਕੇਵਲ ਦੋ ਥਾਵਾਂ ਦੇ ਉੱਤੇ ਆਪਾਂ ਨੂੰ ਸਟੀਕ ਜਾਣਕਾਰੀ ਮਿਲਦੀ ਹੈ। ਇੱਕ ਤਾਂ ਇਹ ਜਿਹੜੀ ਸਰਹੰਦ ਸ਼ਹਿਰ ਦੇ ਵਿੱਚ ਉਹਨਾਂ ਦੀ ਯਾਦ ਦੇ ਵਿੱਚ ਮਸਜਿਦ ਬਣੀ ਹੋਈ ਹੈ, ਇੱਕ ਇਹ ਉਹਨਾਂ ਦੀ ਯਾਦ ਹੈ ਜਿਹੜੀ ਸਾਡੇ ਸਨਮੁਖ ਹੈ, ਤੇ ਦੂਜੀ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਉਹਨਾਂ ਦਾ ਇੱਕੋ ਇੱਕ ਸ਼ਬਦ ਹੈ, ਉਹ ਉਹਨਾਂ ਦੀ ਹੋਂਦ ਤੇ ਉਹਨਾਂ ਬਾਰੇ ਸਾਨੂੰ ਜਾਣਕਾਰੀ ਦਿੰਦਾ ਹੈ। ਹੋਰ ਕੋਈ ਉਹਨਾਂ ਦੇ ਪਿਛੋਕੜ ਬਾਰੇ ਸਾਨੂੰ ਬਹੁਤੇ ਲੰਮਾ ਚੌੜਾ ਇਤਿਹਾਸ ਦੇ ਵਿੱਚੋਂ ਜਾਣਕਾਰੀ ਨਹੀਂ ਮਿਲਦੀ ਹੈ। ਭਗਤ ਸਧਨਾ ਜੀ ਇਹ ਪਾਕਿਸਤਾਨ ਦੀ ਵਰਤਮਾਨ ਦੇਸ਼ ਦੇ ਸਿੰਧ ਇਲਾਕੇ ਦੇ ਸੇਹਵਾਨ ਪਿੰਡ ਦੇ ਜੰਮਪਲ ਸਨ। ਇਹਨਾਂ ਦੇ ਖਾਨਦਾਨ, ਇਹਨਾਂ ਦੇ ਵਡੇਰੇ ਕਸਾਈ ਦਾ ਕੰਮ ਕਰਦੇ ਸੀ, ਜਾਨਵਰਾਂ ਨੂੰ ਮਾਰਨਾ ਤੇ ਉਹਨਾਂ ਦਾ ਜਿਹੜਾ ਮਾਸ ਹੈ ਉਹ ਵੇਚਣਾ। ਇਹਨਾਂ ਦੀ ਜ਼ਿੰਦਗੀ ਦੀ ਇੱਕ ਬੜੀ ਵਿਚਿੱਤਰ ਕਹਾਣੀ ਹੈ। ਉਹ ਇਸ ਤਰ੍ਹਾਂ ਵੀ ਇੱਕ ਦਿਨ ਇਹ ਇੱਕ ਛੇਲੇ ਨੂੰ, ਜਿਹਨੂੰ ਮੀਢਾ ਵੀ ਕਹਿੰਦੇ ਨੇ, ਉਸ ਨੂੰ ਮਾਰਨ ਲੱਗੇ ਰਾਤ ਵੇਲੇ। ਇਸ ਦੇ ਆਪਣੇ ਖਾਣੇ ਦੇ ਲਈ ਕੋਈ ਮਾਸ ਨਾ ਬਚਿਆ ਤੇ ਇਹ ਫਿਰ ਉਹਨੂੰ ਮਾਰਨ ਲੱਗਿਆ। ਫਿਰ ਇਹਦੀ ਅੰਤਰ ਆਤਮਾ ਬੋਲੀ, ਸਧਨਾ ਸਧਨਾ, ਹੁਣ ਤੱਕ ਤਾਂ ਜਿੰਨਾ ਤੈਂ ਕਿਸੇ ਨੂੰ ਮਾਰਿਆ, ਕਦੇ ਉਹ ਤੈਨੂੰ ਮਾਰਦੇ ਰਹੇ, ਕਦੇ ਜਨਮ ਲੈ ਕੇ ਤੂੰ ਉਹਨਾਂ ਨੂੰ ਮਾਰਦਾ ਰਿਹਾ। ਆਪਣੇ ਆਪਣੇ ਕਰਮਾਂ ਦਾ ਲੇਖਾ ਜੋਖਾ ਕਰਨ ਦੇ ਲਈ ਇਸ ਤਰ੍ਹਾਂ ਤੁਹਾਡਾ ਮਾਰਨਾ ਜੰਮਣਾ ਦੁਨੀਆ ਦੇ ਉੱਤੇ ਚੱਲਦਾ ਰਿਹਾ। ਇਹਦੀ ਆਤਮਾ ਬੋਲੀ ਜਾਂ ਸਾਖੀਕਾਰ ਤਾਂ ਇਹ ਵੀ ਕਹਿੰਦੇ ਹੈ ਵੀ ਛੇਲੇ ਦੀ ਆਤਮਾ 'ਚ ਉਹਨੂੰ ਆਵਾਜ਼ ਸੁਣੀ ਵੀ ਹੁਣ ਤੂੰ ਨਵਾਂ ਨਿਉਂਦਾ ਪਾਉਣ ਲੱਗਿਆ, ਹੁਣ ਤੂੰ ਦੇਖ ਕੇ ਵੱਢੀਂ, ਹੁਣ ਤੱਕ ਤਾਂ ਤੂੰ ਪਿਛਲੇ ਆਪਣੇ ਕਰਮਾਂ ਦਾ ਲੇਖਾ ਜੋਖਾ ਪੂਰਾ ਕੀਤਾ ਹੈ ਤੇ ਹੁਣ ਤੂੰ ਜਿਹੜਾ ਨਵਾਂ ਨਿਉਂਦਾ ਪਾਉਣ ਲੱਗਿਆ ਤੇ ਫਿਰ ਤੈਨੂੰ ਅਗਲੇ ਇਸ ਦਾ ਲੇਖਾ ਦੇਣਾ ਪਏਗਾ। ਕਿਉਂਕਿ ਵਿਦਵਾਨ ਕਹਿੰਦੇ ਹੈ, ਬਿਨ ਕਰਮਾ ਭਾਗੈ ਨਹੀਂ ਕਰਮ ਬਲੀ ਬਲਵਾਨ। ਕਰਮ ਭੋਗਣੇ ਪੈਂਦੇ ਆ, ਐਡੇ ਜ਼ੋਰਾਵਰ ਤੇ ਬਲਵਾਨ ਹੁੰਦੇ ਆ ਕਿ ਕਰਮ ਹੈ ਜਿਹੜੇ ਭੋਗਣ ਦੇ ਨਾਲ ਹੀ ਮਿਟਦੇ ਨੇ, ਉਂਝ ਨਹੀਂ ਮਿਟਦੇ। ਜਾਂ ਪੂਰਾ ਗੁਰੂ ਜਾਂ ਗੁਰੂ ਦੀ ਬਾਣੀ ਜਾਂ ਗੁਰੂ ਦੀ ਕਿਰਪਾ ਹੀ ਇਹਨਾਂ ਦਾ ਨਾਸ ਕਰ ਸਕਦੀ ਹੈ, ਨਹੀਂ ਬੰਦੇ ਨੂੰ ਕਰਮ ਭੋਗਣੇ ਪੈਂਦੇ। ਇਹਨੂੰ ਗਿਆਨ ਹੋ ਗਿਆ ਤੇ ਇਹਨੇ ਉਸ ਬੱਕਰੇ ਨੂੰ ਮਾਰਿਆ ਨਹੀਂ। ਹੁਣ ਕਿਤੇ ਮੈਨੂੰ ਇਹ ਵੀ ਪੜ੍ਹਨ ਦੇ ਵਿੱਚ ਨਹੀਂ ਆਇਆ ਵੀ ਸਦਨੇ ਦਾ ਗੁਰੂ ਕੌਣ ਸੀ। ਤੇ ਹੁਣ ਤੁਸੀਂ ਇਸ ਘਟਨਾ ਨੂੰ ਜਾਂ ਅੰਤਰ ਆਤਮਾ ਦੇ ਸੱਚੇ ਸੁੱਚੇ ਬੋਲਾਂ ਨੂੰ ਸਦਨਾ ਜੀ ਦਾ ਗੁਰੂ ਮੰਨੀਏ ਆਪਾਂ। ਉਸ ਦਿਨ ਤੋਂ ਬਾਅਦ ਇਹਨੇ ਕਸਾਈਪਣੇ ਦਾ ਕੰਮ ਛੱਡ ਦਿੱਤਾ, ਬੱਕਰਿਆਂ ਨੂੰ ਮਾਰਨਾ, ਜਾਨਵਰਾਂ ਨੂੰ ਕੱਟਣਾ, ਮਾਸ ਨੂੰ ਵੇਚਣਾ ਇਹਨੇ ਬੰਦ ਕਰ ਦਿੱਤਾ। ਸਦਨਾ ਜੀ ਦੇ ਜੀਵਨ ਬਾਰੇ ਆਪਾਂ ਅਗਲੀਆਂ ਗੱਲਾਂ ਕਰਨ ਤੋਂ ਪਹਿਲਾਂ ਇਹ ਸਾਨੂੰ ਸਮਝ ਲੈਣਾ ਚਾਹੀਦਾ ਹੈ ਵੀ ਇੱਕ ਸਰਹੰਦ 'ਚ ਉਹਦੀ ਯਾਦ 'ਚ ਬਣੀ ਮਸੀਤ, ਦੂਜਾ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਉਹਨਾਂ ਦਾ ਦਰਜ ਸ਼ਬਦ, ਇਹ ਹੀ ਐਸੇ ਸੋਮੇ ਨੇ, ਸਟੀਕ ਸੋਮੇ ਨੇ ਜਿਹੜੇ ਸਾਨੂੰ ਸਦਨਾ ਭਗਤ ਜੀ ਨੂੰ ਅੱਜ ਤੱਕ ਜਿਉਂਦੇ ਰੱਖੀ ਬੈਠੇ ਨੇ। ਹੋਰ ਸਾਨੂੰ ਕੋਈ ਉਹਨਾਂ ਦੇ ਬਾਰੇ ਇਤਿਹਾਸਕ ਤੱਥ ਹੈ ਜਿਹੜੇ ਸਟੀਕ ਰੂਪ ਦੇ ਵਿੱਚ ਨਹੀਂ ਮਿਲਦੇ ਹਨ। ਹੁਣ ਜਿਵੇਂ ਆਪਾਂ ਨੂੰ ਜਾਣਿਆ ਆਪਾਂ ਨੇ ਵੀ ਬੱਕਰੇ ਨੂੰ ਮਾਰਿਆ ਨਹੀਂ, ਉਹਦੀ ਆਤਮਾ ਬੋਲੀ, ਉਹਨੇ ਮਾੜਾ ਕਰਮ ਕਰਨੇ ਬੰਦ ਕਰ ਦਿੱਤੇ ਤੇ ਫਿਰ ਉਹ ਸਿੰਧ ਦੇ ਇਲਾਕੇ ਤੋਂ ਉੱਤਰੀ ਭਾਰਤ ਦੇ ਵਿੱਚ ਆ ਗਿਆ। ਫਿਰ ਉਹ ਧਰਮ ਦਾ ਪ੍ਰਚਾਰ ਕਰਨ ਲੱਗ ਗਿਆ। ਉਹਨੇ ਵੱਡੇ ਇਲਾਕੇ ਦੇ ਵਿੱਚ ਧਰਮ ਦਾ ਪ੍ਰਚਾਰ ਕਰਿਆ। ਵਰਤਮਾਨ ਪੰਜਾਬ, ਪਾਕਿਸਤਾਨ ਵਾਲਾ ਚੜ੍ਹਦਾ ਤੇ ਪੂਰਬੀ ਪੰਜਾਬ, ਰਾਜਸਥਾਨ, ਹਰਿਆਣਾ, ਉੱਤਰ ਪ੍ਰਦੇਸ਼, ਆ ਹਿਮਾਚਲ ਦਾ ਇਲਾਕਾ, ਇਹ ਵਿਦਵਾਨਾਂ ਨੇ ਉਹਦਾ ਧਰਮ ਪ੍ਰਚਾਰ ਦਾ ਇਲਾਕਾ ਮੰਨਿਆ ਵੀ ਇਹਦੇ ਵਿੱਚ ਕਰਦੇ। ਇਸ ਇਲਾਕੇ ਦੇ ਵਿੱਚ ਵਿਚਰਦਿਆਂ ਵਿਦਵਾਨਾਂ ਦੇ ਸਾਹਮਣੇ ਜਿਹੜੀ ਗੱਲ ਆਈ ਹੈ, ਸਦਨਾ ਜੀ ਸਰੀਰਕ ਤੌਰ ਤੇ ਸਡੌਲ ਤੇ ਖੂਬਸੂਰਤ ਸਨ। ਇੱਕ ਔਰਤ ਕਾਮ ਵਾਸ਼ਨਾ ਦੇ ਵਿੱਚ ਅੰਨ੍ਹੀ ਹੋਈ ਉਹਦੇ ਉੱਤੇ ਮੋਹਿਤ ਹੋ ਗਈ। ਉਹ ਪੇਸ਼ਕਸ਼ ਲੈ ਕੇ ਭਗਤ ਸਦਨਾ ਜੀ ਦੇ ਕੋਲ ਆਈ ਵੀ ਮੈਂ ਤੇਰੇ ਨਾਲ ਸਰੀਰਕ ਸੰਬੰਧ ਬਣਾਉਣਾ ਚਾਹੁੰਦੀ ਹਾਂ। ਪ੍ਰੇਰਨਾ ਦਿੱਤੀ ਵੀ ਤੇਰੇ ਘਰ ਪਤੀ ਹੈ, ਤੈਨੂੰ ਸ਼ਰਮ ਸਮਾਜ ਦੀ ਦੁਨੀਆ ਦੀ ਹੋਣੀ ਚਾਹੀਦੀ ਹੈ, ਤੇਰਾ ਪਤੀ ਹੈ ਤੇਰੇ ਘਰ ਦੇ ਵਿੱਚ, ਤੇਰਾ ਉਹਦੇ ਕੋਲੇ ਰਹਿਣਾ, ਉਹਦੇ ਉੱਤੇ ਹੀ ਸੰਤੋਖ ਸਬਰ ਰੱਖਣਾ, ਇਹੀ ਤੇਰਾ ਧਰਮ ਹੈ। ਵਿਦਵਾਨ ਸੱਜਣ ਸਾਖੀਆਂ ਦੇ ਵਿੱਚ ਇਹ ਲਿਖਦੇ ਹੈ, ਵੀ ਉਹ ਔਰਤ ਇਹ ਸਮਝ ਬੈਠੀ ਵੀ ਸਧਨਾ ਜੀ ਮੇਰੇ ਪਤੀ ਤੋਂ ਡਰਦੇ, ਇਸ ਕਰਕੇ ਮੇਰੀ ਪੇਸ਼ਕਸ਼ ਨਹੀਂ ਨੇ ਮਨਜ਼ੂਰ ਕੀਤੀ। ਉਹ ਘਰ ਗਈ ਤੇ ਘਰ ਜਾ ਕੇ ਉਹਨੇ ਆਪਣੇ ਪਤੀ ਨੂੰ ਕਤਲ ਕੀਤਾ ਤੇ ਉਹਦਾ ਸਿਰ ਲੈ ਕੇ ਤੇ ਆ ਕੇ ਦੱਸਿਆ ਵੀ ਲੈ, ਜਿਹੜੇ ਗੱਲੋਂ ਤੁਸੀਂ ਡਰਦੇ ਸੀ, ਮੈਂ ਆਪਣੇ ਪਤੀ ਨੂੰ ਕਤਲ ਕਰ ਦਿੱਤਾ ਹੈ, ਹੁਣ ਤੁਸੀਂ ਮੇਰੀ ਇੱਛਾ ਪੂਰੀ ਕਰੋ। ਪ੍ਰੇਰਨਾ ਦਿੱਤੀ ਧਰਮ ਦੀ ਵੀ ਤੂੰ ਤਾਂ ਬਹੁਤ ਵੱਡਾ ਪਾਪ ਕਰ ਆਈ ਤੇ ਮੈਂ ਤੇਰੀ ਕਿਸੇ ਗੱਲ ਨੂੰ ਮੰਨ ਨਹੀਂ ਸਕਦਾ, ਤੂੰ ਹੁਣ ਇੱਥੋਂ ਤੂੰ ਬਣ ਗਈ ਪਾਪਣ ਤੇ ਦੁਰਾਚਾਰਨ ਤੇ ਕਾਤਲ, ਤੂੰ ਆਪਣੇ ਘਰ ਨੂੰ ਜਾ। ਉਹ ਨਿਰਾਸ਼ ਹੋਈ ਹੋਈ ਤੇ ਬਦਲੇ ਦੀ ਭਾਵਨਾ ਲੈ ਕੇ ਘਰ ਨੂੰ ਆ ਗਈ। ਦੂਜੇ ਦਿਨ ਇਲਾਕੇ ਦੇ ਰਾਜੇ ਦੇ ਕੋਲ ਜਾ ਕੇ ਦਰਖਾਸਤ ਦਿੱਤੀ, ਅਰਜ਼ੀ ਦਿੱਤੀ ਵੀ ਸਦਨੇ ਨੇ ਮੇਰੇ ਪਤੀ ਨੂੰ ਕਤਲ ਕਰਕੇ ਮੇਰੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ। ਇਸ ਤੋਂ ਅੱਗੇ ਦੋ ਧਾਰਨਾਵਾਂ ਨੇ। ਇੱਕ ਲੋਕ ਤਾਂ ਇਹ ਕਹਿੰਦੇ ਫਿਰ ਉਸ ਰਾਜੇ ਨੇ ਇਸ ਸ਼ਿਕਾਇਤ ਦੇ ਉੱਤੇ ਹੱਥ ਕੱਟ ਦਿੱਤੇ, ਤੇ ਦੂਜੀ ਜਿਹੜੇ ਸਾਖੀ ਕਰਤਾ ਲਿਖਦੇ ਆ, ਘਰ ਨੂੰ ਵਾਪਸ ਭੇਜ ਦਿੱਤਾ ਤੇ ਦੂਜੇ ਦਿਨ ਜਦੋਂ ਉਸ ਦੇ ਪਤੀ ਦਾ ਸੰਸਕਾਰ ਕੀਤਾ ਗਿਆ ਤੇ ਫਿਰ ਇਹ ਔਰਤ ਆਪਣੇ ਪਤੀ ਦੀ ਦੇਹ ਦੇ ਨਾਲ ਉਹਦੀ ਚਿਖਾ ਦੇ ਵਿੱਚ ਸੜ ਕੇ ਸਤੀ ਹੋ ਗਈ। ਫਿਰ ਦੁਨੀਆ ਨੂੰ ਉਪਦੇਸ਼ ਦਿੱਤਾ ਵੀ ਪਾਪ ਕਰਮ ਕਰਕੇ ਬੰਦਾ ਧਰਮ ਦੇ ਰਾਹ ਜਾਂ ਦਰਗਾਹ 'ਚ ਉਹਨੂੰ ਉਹਦਾ ਪੁੰਨ ਨਹੀਂ ਮਿਲਿਆ ਕਰਦਾ। ਵੀ ਉਹ ਇੱਕ ਪਾਪਣ ਸੀ, ਉਹ ਇੱਕ ਪਖੰਡਣ ਸੀ। ਇੱਕ ਪਾਸੇ ਤਾਂ ਉਹਨੇ ਆਪਣੇ ਪਤੀ ਦਾ ਕਤਲ ਕੀਤਾ, ਦੂਜੇ ਪਤੀ ਦੂਜੇ ਮਰਦ ਨਾਲ ਉਹ ਸਰੀਰਕ ਸੰਬੰਧ ਬਣਾਉਣਾ ਚਾਹੁੰਦੀ ਸੀ ਤੇ ਦੂਜੇ ਦਿਨ ਉਹ ਸਤੀ ਹੋ ਗਏ। ਇਹ ਪ੍ਰਵਾਨ ਨਹੀਂ ਹੁੰਦੀ। ਇਹ ਤਾਂ ਉਹ ਸਾਖੀਆਂ ਨੇ ਜਿਹੜੇ ਪ੍ਰਚਲਿਤ ਨੇ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਿਲਾਵਲ ਰਾਗ ਦੇ ਵਿੱਚ ਅੱਠ ਸੌ ਅਠਵੰਜਾ ਅੰਗ ਦੇ ਉੱਤੇ ਇੱਕੋ ਇੱਕ ਸ਼ਬਦ ਹੈ, ਉਸ ਦੇ ਵਿੱਚ ਵੀ ਬਹੁਤ ਕਮਾਲ ਦੀਆਂ ਸਿੱਖਿਆਵਾਂ ਤੇ ਪ੍ਰੇਰਣਾ ਭਗਤ ਸਾਨੂੰ ਦਿੱਤੀਆਂ। ਔਰ ਉਸ ਨੇ ਪਰਮੇਸ਼ਰ ਤੇ ਗੁਰੂ ਦੇ ਅੱਗੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿਹੋ ਜਿਹੀਆਂ ਉਦਾਹਰਣਾਂ ਦਿੱਤੀਆਂ, ਆਪਾਂ ਉਹਨਾਂ ਨੂੰ ਵਿਚਾਰਦੇ ਹਾਂ। ਉਹਨਾਂ ਦਾ ਜਿਹੜਾ ਸ਼ਬਦ ਹੈ ਉਹਦੇ ਵਿੱਚ ਆਉਂਦਾ ਹੈ, ਸਿੰਘ ਸਰਨ ਕਤ ਜਾਈਐ ਜੋ ਜੰਬਕ ਗਰਾਸੈ। ਜੰਬਕ ਕਹਿੰਦੇ ਆ ਗਿੱਦੜ ਨੂੰ, ਸਿੰਘ ਕਹਿੰਦੇ ਸ਼ੇਰ ਨੂੰ। ਉਹ ਕਹਿੰਦੇ ਵੀ ਸ਼ੇਰ ਦੀ ਸ਼ਰਨ ਦੇ ਵਿੱਚ ਜਾਣ ਦਾ ਕੀ ਫਾਇਦਾ ਜੇ ਗਿੱਦੜੇ ਖਾ ਜਾਵੇ ਉਹਦੇ ਕੋਲ ਬੈਠਿਆਂ ਨੂੰ। ਇਹ ਇਹ ਗੱਲ ਦੁਨਿਆਵੀ ਉਦਾਹਰਣ ਦੇ ਕੇ ਉਹ ਇਹ ਸਮਝਾਉਣਾ ਚਾਹੁੰਦੇ ਵੀ ਐਸੇ ਗੁਰੂ ਦਾ ਕਿਆ ਫਾਇਦਾ ਜਿਸ ਗੁਰੂ ਦੇ ਚਰਨਾਂ 'ਚ ਜਾਇਆ ਬੰਦੇ ਦੇ ਮਾੜੇ ਕਰਮ ਨਾ ਨਾਸ ਹੋਣ ਤੇ ਉਹ ਚੰਗੇ ਰਾਹ ਨਾ ਪਾ ਸਕੇ।
ਇਹ ਪੰਕਤੀਆਂ ਦਾ ਉਹ ਸਾਨੂੰ ਇਹ ਪ੍ਰੇਰਨਾ ਦੇਣੀ ਚਾਹੁੰਦੇ ਆ। ਅੱਗੇ ਉਹਨਾਂ ਨੇ ਉਦਾਹਰਣ ਦਿੱਤੀ ਹੈ ਵੀ ਜੇ ਇੱਕ ਚਾਤਰਿਕ ਪਾਣੀ ਦੀ ਇੱਕ ਬੂੰਦ ਕਾਰਨ ਮਰ ਜਾਂਦਾ ਤੇ ਫਿਰ ਉਹਨੂੰ ਸਮੁੰਦਰ ਦਾ ਉਹਨੂੰ ਕੀ ਫਾਇਦਾ ਹੈ? ਜਾਂ ਆਪਾਂ ਇਹ ਕਹਿ ਲਓ ਵੀ ਸਾਡੇ ਘਰ ਦਾ ਬਜ਼ੁਰਗ ਕੋਈ ਪਿਆਸਾ ਮਰ ਗਿਆ, ਭੁੱਖਾ ਮਰ ਗਿਆ, ਚੰਗੇ ਕੱਪੜਿਆਂ ਤੋਂ ਬਿਨਾਂ ਮਰ ਗਿਆ, ਤੇ ਫਿਰ ਉਹਦੇ ਹਗਾਮੇ ਦੇ ਉੱਤੇ, ਉਹਦੇ ਬਾਹਰੇ ਦੇ ਉੱਤੇ ਲੋਕਾਂ ਨੂੰ ਛਕਾਉਣ ਦਾ ਕੀ ਫਾਇਦਾ? ਭਗਤ ਜੀ ਕਹਿੰਦੇ ਵੀ ਜੇ ਇੱਕ ਬੂੰਦ ਕਾਰਨ ਪਿਆਸਾ ਮਰ ਗਿਆ ਚਾਤਰਿਕ, ਤੇ ਉਹਨੂੰ ਸਮੁੰਦਰ ਦਾ ਕੋਈ ਫਾਇਦਾ ਨਹੀਂ। ਜੇ ਬੰਦਾ ਪਾਣੀ ਦੇ ਵਿੱਚ ਡੁੱਬ ਗਿਆ ਤੇ ਬਾਅਦ ਚ ਉਹਦੇ ਕੋਲ ਕਿਸ਼ਤੀ ਆਉਂਦੀ, ਉਹਨੂੰ ਕਿਸ਼ਤੀ ਦਾ ਕੋਈ ਫਾਇਦਾ ਨਹੀਂ। ਪਰਮੇਸ਼ਰ ਦੇ ਚਰਨਾਂ 'ਚ ਆਪਣੀ ਬੇਨਤੀ ਕਰਦੇ ਹਾਂ, ਜਿਹੜੀਆਂ ਦੋ ਪੰਕਤੀਆਂ ਆਪਾਂ ਅਕਸਰ ਸੁਣਦੇ ਤੇ ਪੜ੍ਹਦੇ ਹਾਂ, ਮੈਂ ਨਾਹੀ ਕਛ ਹਉ ਨਾਹੀ ਕਛ ਆਹੇ ਨਾ ਮੋਰਾ, ਔਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਐ ਪਰਮੇਸ਼ਰ, ਕਿਤੇ ਉਹ ਚਾਤਰਕ ਦੇ ਇੱਕ ਬੂੰਦ ਪਿਆਸੇ ਵਾਂਗ ਮੈਂ ਵੀ ਨਾ ਮਰ ਜਾਵਾਂ, ਤੇ ਕਿਤੇ ਮੇਰੇ ਮਰਨ ਤੋਂ ਬਾਅਦ ਅੰਮ੍ਰਿਤ ਦੀ ਕੋਈ ਕਿਸ਼ਤੀ ਆਵੇ, ਪਹਿਲਾਂ ਮੈਂ ਮਰ ਜਾਵਾਂ, ਉਹਦਾ ਫਾਇਦਾ ਕੋਈ ਨਹੀਂ। ਐ ਅਕਾਲ ਪੁਰਖ ਵਾਹਿਗੁਰੂ, ਤੂੰ ਮੇਰੀ ਲੱਜਿਆ ਰੱਖ, ਤੂੰ ਮੈਨੂੰ ਆਪਣੀ ਸ਼ਰਨ ਚ ਲੈ, ਤੂੰ ਮੈਨੂੰ ਆਪਣੇ ਨਾਲ ਜੋੜ। ਇਹ ਭਗਤ ਸਧਨਾ ਜੀ ਦੀ ਬਾਣੀ ਦੀ ਤੱਤ ਸਾਰ ਹੈ। ਮੈਂ ਨਾਹੀ ਕਛ ਹਉ ਨਾਹੀ ਕਛ ਆਹੇ ਨਾ ਮੋਰਾ, ਔਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਇਸੇ ਸ਼ਬਦ ਨੇ ਹੀ ਗੁਰੂ ਗ੍ਰੰਥ ਸਾਹਿਬ 'ਚ ਜਿਹੜਾ ਦਰਜ ਹੈ ਤੇ ਸਰਹੰਦ ਦੀ ਮਸਜਿਦ ਨੇ ਭਗਤ ਸਧਨਾ ਜੀ ਨੂੰ ਅੱਜ ਤੱਕ ਦੁਨੀਆ ਦੇ ਵਿੱਚ ਜਿਉਂਦਾ ਰੱਖਿਆ ਹੋਇਆ ਹੈ। ਹੋਰ ਉਹਨਾਂ ਦੇ ਬਾਰੇ ਸਾਨੂੰ ਕੋਈ ਬਹੁਤਾ, ਉਹਨਾਂ ਦੇ ਪਰਿਵਾਰ ਬਾਰੇ, ਕਿਹੜਾ ਗੁਰੂ ਸੀ ਉਹਨਾਂ ਦਾ ਜਿਹੜਾ ਉਹਨਾਂ ਨੇ ਧਾਰਨ ਕੀਤਾ, ਉਹ ਕੋਈ ਸਪਸ਼ਟਤਾ ਦੇ ਨਾਲ ਕਿਸੇ ਇਤਿਹਾਸ ਚੋਂ ਸਾਨੂੰ ਪ੍ਰਾਪਤ ਨਹੀਂ ਹੁੰਦਾ। ਐਡਾ ਮਹਾਨ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਸ ਦਾ ਇੱਕ ਸ਼ਬਦ ਵੀ ਇੱਕ ਭਗਤ ਨੂੰ, ਇੱਕ ਰੱਬ ਦੇ ਪਿਆਰੇ ਨੂੰ ਅੱਜ ਤੱਕ ਦੁਨੀਆ ਉੱਤੇ ਜਿਉਂਦਾ ਰੱਖੀ ਬੈਠਾ ਹੈ।